ਅੰਮ੍ਰਿਤਸਰ ਦੀ ਦਿਹਾਤੀ ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਕਤਲ ਮਾਮਲੇ ਦੇ ਵਿੱਚ ਫਰਾਰ ਦੋਸ਼ੀ ਨੂੰ ਪੁਲਿਸ ਦੇ ਵੱਲੋਂ ਘੇਰਾ ਪਾਇਆ ਗਿਆ ਔਰ ਜਦ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਤਾਬੜਤੋੜ ਫਾਇਰਿੰਗ ਕਰ ਦਿੱਤੀ ਗਈ, ਜਿਸ ਦੌਰਾਨ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕਰ ਦਿੱਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਦੇ ਚਾਟੀਵਿੰਡ ਇਲਾਕੇ ਦੇ ਵਿੱਚ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਬਲਜਿੰਦਰ ਸਿੰਘ ਉਰਫ ਬੋਬੀ, ਜੋ ਕਿ ਲੰਬੇ ਸਮੇਂ ਤੋਂ ਇੱਕ ਕਤਲ ਮਾਮਲੇ ਦੇ ਵਿੱਚ ਲੋੜੀਂਦਾ ਚੱਲ ਰਿਹਾ, ਜਿਸ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੇ ਵੱਲੋਂ ਲਗਾਤਾਰ ਹੀ ਛਾਪੇਮਾਰੀ ਕੀਤੀ ਜਾ ਰਹੀ ਸੀ। ਥਾਂ-ਥਾਂ ਦੇ ਉੱਤੇ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਇਸੇ ਦੌਰਾਨ ਜਦ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਉਹ ਅੰਮ੍ਰਿਤਸਰ ਦੇ ਚਾਟੀਵਿੰਡ ਇਲਾਕੇ ਦੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਘੁੰਮ ਰਿਹਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਟੀਮਾਂ ਬਣਾ ਕੇ ਪੂਰੇ ਏਰੀਏ ਦੀ ਘੇਰਾਬੰਦੀ ਕੀਤੀ ਜਾਂਦੀ ਹੈ, ਰਾਹਾਂ ਦੇ ਉੱਤੇ ਨਾਕੇਬੰਦੀ ਕੀਤੀ ਜਾਂਦੀ ਹੈ ਤੇ ਜਦ ਇਹ ਦੋਸ਼ੀ ਐਕਟਿਵਾ ਤੇ ਸਵਾਰ ਹੋ ਕੇ ਉੱਥੋਂ ਲੰਘ ਰਿਹਾ ਸੀ ਤਾਂ ਪੁਲਿਸ ਦੇ ਵੱਲੋਂ ਇਸ ਨੂੰ ਰੁਕਣ ਦੇ ਲਈ ਕਿਹਾ ਜਾਂਦਾ, ਪਰ ਇਸ ਦੇ ਵੱਲੋਂ ਪੁਲਿਸ ਨੂੰ ਵੇਖ ਕੇ ਚਲਾਕੀ ਵਰਤੀ ਗਈ। ਪੁਲਿਸ ਨੂੰ ਵੇਖ ਕੇ ਇਸ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਤਾਂ ਇਸੇ ਦੌਰਾਨ ਇਸ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ। ਪੁਲਿਸ ਦੇ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਤਾਂ ਜਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਗਈ ਤਾਂ ਇਹ ਬਦਮਾਸ਼ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ। ਤਾਂ ਤਸਵੀਰਾਂ ਵੇਖ ਸਕਦੇ ਹੋ ਮੌਕੇ ਦੀਆਂ, ਸੜਕ ਦੇ ਕੰਢੇ ਐਕਟਿਵਾ ਪਈ ਹੋਈ ਹੈ, ਜਿਸ ਐਕਟਿਵਾ ਤੇ ਸਵਾਰ ਹੋ ਕੇ ਬਦਮਾਸ਼ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾ ਰਿਹਾ ਸੀ ਤਾਂ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਇਸ ਦਾ ਇਲਾਜ ਚੱਲ ਰਿਹਾ। ਤਾਂ ਉੱਥੇ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਬਲਜਿੰਦਰ ਸਿੰਘ ਉਰਫ ਬੋਬੀ ਦੇ ਉੱਤੇ ਕਈ ਮਾਮਲੇ ਦਰਜ ਨੇ, ਤਾਂ ਲੰਬੇ ਸਮੇਂ ਤੋਂ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ, ਕਿਉਂਕਿ ਇੱਕ ਕਤਲ ਮਾਮਲੇ ਦੇ ਵਿੱਚ ਇਹ ਫਰਾਰ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ। ਪਰ ਅੱਜ ਜਦ ਪੁਲਿਸ ਨੂੰ ਸੂਚਨਾ ਮਿਲਦੀ ਕਿ ਇਹ ਚਾਟੀਵਿੰਡ ਇਲਾਕੇ ਦੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾ ਰਿਹਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਇਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਜਵਾਬੀ ਕਾਰਵਾਈ ਦੇ ਵਿੱਚ ਇਹ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਮੌਕੇ ਦੇ ਉੱਤੇ ਡੀਆਈਜੀ ਸੰਦੀਪ ਗੋਇਲ ਵੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਸਾਰੀ ਜਾਣਕਾਰੀ ਜਿਹੜੀ ਹੈ ਉਹ ਹਾਸਲ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਘਟਨਾ ਕਿਸ ਤਰੀਕੇ ਨਾਲ ਵਾਪਰੀ। ਤਾਂ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਪੂਰੇ ਇਲਾਕੇ ਦੀ ਘੇਰਾਬੰਦੀ ਕੀਤੀ ਗਈ ਹੈ, ਫੋਰੈਂਸਿਕ ਟੀਮਾਂ ਵੀ ਪਹੁੰਚੀਆਂ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਉੱਥੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਗ੍ਰਿਫਤਾਰ ਦੋਸ਼ੀ ਤੋਂ ਹੋਰ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਵੇਗੀ ਕਿ ਆਖਿਰ ਇਹ ਕਿਸੇ ਗੈਂਗ ਦੇ ਨਾਲ ਸੰਬੰਧਿਤ ਸੀ ਜਾਂ ਨਹੀਂ। ਤਾਂ ਵੇਖ ਸਕਦੇ ਹੋ ਲੰਬੇ ਸਮੇਂ ਤੋਂ ਭਗੌੜੇ ਬਦਮਾਸ਼ ਦਾ ਪੁਲਿਸ ਦੇ ਵੱਲੋਂ ਅੱਜ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਇਸ ਬਾਬਤ ਹੋਰ ਕੀ ਜਾਣਕਾਰੀ ਪੁਲਿਸ ਦੇ ਵੱਲੋਂ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਇੱਕ ਜਿਹੜਾ ਅ, ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਤਰਨਤਾਰਨ ਦੇ ਵਿੱਚ ਜਗਦੀਪ ਨਾਮਕ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀਗਾ, ਉਸ ਦੇ ਵਿੱਚ ਅ, ਇਹ ਅ, ਮੁੱਖ ਦੋਸ਼ੀ ਸੀਗਾ ਅਤੇ ਇਸ ਦੇ ਨਾਲ ਦੇ ਤਿੰਨ ਚਾਰ ਬੰਦੇ ਅ, ਉਸ ਦੇ ਵਿੱਚ ਗ੍ਰਿਫਤਾਰ ਸੀਗੇ, ਅ, ਗ੍ਰਿਫਤਾਰ ਹੋ ਚੁੱਕੇ ਸੀ ਤੇ ਇਹ ਇੱਕ ਸ- ਮਤਲਬ ਤਕਰੀਬਨ ਦਸ ਗਿਆਰਾਂ ਮਹੀਨਿਆਂ ਤੋਂ ਅ, ਭਗੌੜਾ ਚੱਲਿਆ ਆ ਰਿਹਾ ਸੀਗਾ ਤੇ ਇੱਥੇ ਅ, ਅੱਜ ਸਾਨੂੰ ਇਹ ਅ, ਪਤਾ ਲੱਗਿਆ ਕਿ ਇਹ ਚਾਟੀਵਿੰਡ ਦੇ ਏਰੀਆ ਦੇ ਵਿੱਚ ਕਿਸੇ ਵਾਰਦਾਤ ਕਰਨ ਦੀ ਫਰਾਕ ਦੇ ਵਿੱਚ ਇਸ ਏਰੀਆ ਦੇ ਵਿੱਚ ਆਇਆ ਹੋਇਆ। ਜਿਸ ਤਰ੍ਹਾਂ ਹੀ ਇਹ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਐਸਐਸਪੀ ਸਾਹਿਬ ਬਿਨਾਂ ਜਾਏ ਜੋ ਟਾਈਮ ਜਿਹੜਾ ਹੈਗਾ ਵੇਸਟ ਕੀਤੇ ਡੀਐਸਪੀ ਯਾਦਵਿੰਦਰ ਦੀ ਜਿਹੜੀ ਅਗਵਾਈ ਹੇਠ ਟੀਮਾਂ, ਅ, ਜਿਹੜੇ ਐਸਐਚਓ ਚਾਟੀਵਿੰਡ ਨੇ ਹਰਚੰਦ ਤੇ ਉਹਨਾਂ ਦੀਆਂ ਟੀਮਾਂ ਬਣਾਉਂਦੇ ਨੇ, ਐਂਬੁਸ਼ ਤੇ ਨਾਕੇ ਲਾਏ ਜਾਂਦੇ ਨੇ। ਜਦੋਂ ਇਸ ਨੂੰ ਇਹ ਇਹ ਪਤ- ਜੋ ਪ- ਜਾਣਕਾਰੀ ਪੁਖਤਾ ਸੀ ਕਿ ਇਹ ਸਕੂਟਰੀ ਦੇ ਉੱਤੇ ਹੈਗਾ, ਇਹਦਾ ਹੁਲੀਆ ਸਾਡੇ ਕੋਲੇ ਆ ਚੁੱਕਿਆ ਸੀਗਾ। ਜਿਸ ਤਰ੍ਹਾਂ ਹੀ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਇਸ ਨੇ ਉਸ ਭੱਜਣ ਦੀ ਕੋਸ਼ਿਸ਼, ਨਾਕਾਮ ਕੋਸ਼ਿਸ਼ ਦੇ ਵਿੱਚ ਪੁਲਿਸ ਉੱਤੇ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਤਾਂ ਉਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਇਹ ਇੰਜਰਡ ਹੋਇਆ ਤੇ ਜਿਹੜਾ ਤੁਸੀਂ ਦੇਖਿਆ ਹੋਣਾ ਤੁਹਾਡੇ ਸਾਹਮਣੇ ਹੀ ਅ, ਹੁਣੀ ਅ, ਨੇੜਲੇ ਹਸਪੀਟਲ ਵਿੱਚ ਉਸ ਨੂੰ ਅ, ਉਪਚਾਰ ਲਈ ਟਰਾਂਸਫਰ ਕਰ ਦਿੱਤਾ।
ਸਰ, ਕਿੰਨੀਆਂ ਗੋਲੀਆਂ?
ਚਾਰ ਰੌਂਦ ਜਿਹੜੇ ਹੈਗੇ ਆ ਮੌਕੇ ਤੋਂ, ਇੱਕ ਪਿਸਟਲ ਤੇ ਚਾਰ ਖੋਲ ਜਿਹੜੇ ਹੈਗੇ ਆ, ਬਾਕੀ ਜਿਹੜੀ ਉਹਦਾ ਮੈਗਜ਼ੀਨ ਵਗੈਰਾ ਉਹ ਐਫਐਸਐਲ ਗਹਿਨ ਜਾਂਚ ਕਰ ਰਹੀ ਹੈ, ਫਿਰ ਉਸ ਤੋਂ ਬਾਅਦ ਹੀ ਅ, ਦੱਸ ਪਾਵਾਂਗੇ।
ਸਰ, ਇਹ ਇਕੱਲਾ ਸੀ, ਇਹਦੇ ਨਾਲ ਕੋਈ ਹੈ ਵੀ ਸੀ ਹੋਰ?
ਅ, ਸਰ ਕਿਸੇ
ਨਹੀਂ, ਇਸ ਵੇਲੇ ਤਾਂ ਇਹ ਇਕੱਲਾ ਸੀਗਾ ਜੀ।
ਤੇ ਕਿੱਧਰ ਨੂੰ ਚੱਲਾ ਸਰ ਇਹ?
ਸਰ ਕਿੰਨੀਆਂ ਐਫ ਆਈ ਆਰ ਦਰਜ?
ਹਾਲੇ ਤਾਂ ਉਹਦੇ ਗੋਲੀ ਵੱਜੀ ਆ, ਹੁਣ ਉਹਦਾ ਕੋਈ
ਸਰ ਕਿੰਨੀਆਂ
ਕਿੰਨੇ
ਮਨਸੂਬਾ ਕੀ ਸੀਗਾ, ਕੁਝ ਨਹੀਂ ਪਤਾ।
ਸਰ ਐਫ I R ਕਿੰਨੀਆਂ ਦਰਜ ਕੀਤੇ ਗਏ?
ਪਰਚੇ ਸਰ ਇਹਦੇ ਉੱਪਰ ਹੈ ਜੀ?
ਇਹਦੇ ਤਾਂ ਕ੍ਰਿਮੀਨਲ ਇਹਦੀ ਹਿਸਟਰੀ ਹੈਗੀ ਹੈ, ਇੱਕ ਤਾਂ ਇਹਦੇ ਤੇ ਤਿੰਨ ਸੌ ਦੋ ਦਾ ਪਰਚਾ ਹੀ ਹੈਗਾ ਤੇ ਇੱਕ ਇਸ ਤੇ ਐਨਡੀਪੀਐਸ ਦੇ ਪਰਚੇ ਵੀ ਹੈਗੇ ਨੇ।
ਅ, ਸਰ ਕਿਸੇ ਗੈਂਗ ਦੇ ਨਾਲ ਵੀ ਸੰਬੰਧਿਤ ਹੈਗੇ?
ਹਾਲੇ ਪੁੱਛਗਿੱਛ ਤੋਂ ਪਤਾ ਲੱਗੇਗਾ, ਕਿਉਂਕਿ ਹਾਲੇ ਤਾਂ ਆਪਾਂ ਨੂੰ ਇਹੀ ਅ, ਕਿਉਂਕਿ ਇਹ ਤਰਨਤਾਰਨ ਦਾ ਵਾਂਟਡ ਕ੍ਰਿਮੀਨਲ ਸੀਗਾ, ਤਾਂ ਇਸ ਦੇ ਬਾਰੇ ਜਿਹੜੀ ਹੈਗੀ ਹੈ ਕਿ ਇਹ ਇੱਕ ਅ, ਮਤਲਬ ਕਤਲ ਦਾ ਦੋਸ਼ੀ ਹੈ ਤੇ ਉਦੋਂ ਦਾ ਫਰਾਰ ਚੱਲਿਆ ਆ ਰਿਹਾ ਤੇ ਉਸ ਦੇ ਉੱਤੇ ਹੀ ਅਸੀਂ ਨਾਕਾਬੰਦੀ ਤੇ ਇਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਸ ਨੇ ਫਾਇਰਿੰਗ ਕੀਤੀ, ਜਿਵੇਂ ਮੈਂ ਦੱਸਿਆ, ਜਵਾਬੀ ਫਾਇਰਿੰਗ ਦੇ ਵਿੱਚ ਇੰਜਰਡ ਹੋਇਆ। ਫਿਰ ਬਾਕੀ ਜਿਸ ਤਰ੍ਹਾਂ ਹੀ ਇਹ ਅ, ਪੁੱਛਗਿੱਛ ਦੇ ਕਾਬਿਲ ਹੋਏਗਾ, ਅਸੀਂ ਇਸ ਨੂੰ ਸਾਰਾ ਦੱਸਾਂਗੇ।
ਸਰ, ਅੱਜ ਜਿਵੇਂ ਤੁਸੀਂ ਦੱਸਿਆ ਕਿ ਅੱਜ ਵੀ ਕੋਈ ਅ, ਮਾਰਤੇ ਹੈਗਾ ਸੀ, ਕਿ ਕੌਣ ਟਾਰਗੇਟ ਸੀ ਇਸ ਦਾ ਤੇ ਕਿਸ ਦੇ ਉੱਪਰ?
ਨਹੀਂ, ਮੈਂ ਨਹੀਂ ਕਿਹਾ ਮਾਰਤੇ, ਸਾਨੂੰ ਇਹ ਸੀਗਾ ਵੀ ਕਿਸੇ ਜੁਰਮ ਦੀ, ਜੁਰਮ ਮਾਰਤੇ ਨਹੀਂ, ਕਿਸੇ ਹਾਂ, ਮਾਰ ਕਹਿ ਲਓ ਪੰਜਾਬੀ, ਮਤਲਬ ਕਿਸੇ ਜੁਰਮ ਨੂੰ ਅੰਜਾਮ ਦੇਣ ਦੀ ਫਰਾਕ ਦੇ ਵਿੱਚ ਸੀਗਾ। ਹੁਣੀ ਹੁਣ ਹਾਲੇ ਤਾਂ ਤੁਹਾਡੇ ਸਾਹਮਣੇ ਹੋਇਆ ਸਾਰਾ ਇਹ, ਜਦੋਂ ਇਹ ਪੁੱਛਗਿੱਛ ਦੇ ਕਾਬਿਲ ਹੋਏਗਾ, ਜਦੋਂ ਗਹਿਨ ਪੁੱਛਗਿੱਛ, ਇਹਦਾ ਤਫਤੀਸ਼ ਦਾ ਹੀ ਮਸਲਾ ਹੈਗਾ, ਜਿਸ ਤਰ੍ਹਾਂ ਆਏਗਾ ਤੁਹਾਨੂੰ ਅਪਡੇਟ ਕਰ ਦੇਵਾਂਗੇ।